ਇਸ ਵੀਡੀਓ ਦੇ ਵਿੱਚ ਇਮਾਨਦਾਰੀ ਦੀ ਇਹੋ ਜਿਹੀ ਮਿਸਾਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੁਸੀਂ ਵੀਡੀਓ ਨੂੰ ਆਪੇ ਸ਼ੇਅਰ ਕਰ ਦੇਣਾ ਆ। ਇਹ ਜਿਹੜੇ ਦੁਕਾਨ ਵਾਲੇ ਨੇ ਮੂੰਗਫਲੀਆਂ ਵੇਚਦੇ ਨੇ, ਤਸਵੀਰ ਤੁਸੀਂ ਦੇਖ ਰਹੇ ਹੋ, ਇਹਨਾਂ ਦੀ ਦੁਕਾਨ ਤੋਂ ਇਸ ਵੀਰ ਨੇ ਮੂੰਗਫਲੀਆਂ ਖਰੀਦੀ ਸੀ, ਸਾਢੇ ਸੱਤ ਸੌ ਰੁਪਏ ਹੋਏ ਸੀ, ਉਹ ਗਲਤੀ ਨਾਲ ਪਚੱਤਰ ਸੌ ਪੈ ਗਏ। ਇਸ ਵੀਰ ਨੂੰ ਪਤਾ ਨਹੀਂ ਲੱਗਿਆ। ਫਿਰ ਅਗਲੇ ਦਿਨ ਮੂੰਗਫਲੀ ਵਾਲੇ ਨੇ ਦੇਖਿਆ ਵੀ ਇਹ ਤਾਂ ਪਚੱਤਰ ਸੌ ਰੁਪਏ ਆ ਗਏ। ਫਿਰ ਉਹਨੇ ਇਸ ਨੂੰ ਲੱਭਿਆ, ਪਹਿਲਾਂ ਤਾਂ ਲੱਭਿਆ, ਫਿਰ ਇੱਥੇ ਬੁਲਾਇਆ ਦੁਕਾਨ 'ਤੇ, ਕਹਿੰਦਾ ਵੀ ਇੱਕ ਵਾਰੀ ਗੂਗਲ ਪੇ ਚੈੱਕ ਕਰ ਆਪਣਾ ਵੀ ਕਿੰਨੇ ਪੈਸੇ ਤੂੰ ਮੈਨੂੰ ਪਾਏ ਸੀ। ਕਹਿੰਦਾ ਪਚੱਤਰ ਸੌ ਪੈ ਗਏ ਇਹ ਤਾਂ। ਕਹਿੰਦਾ ਦੇਖਿਆ ਨਾ ਫਿਰ।
ਸਾਢੇ ਸੱਤ ਸੌ।
ਚੈੱਕ ਕਰਿਓ ਮਾੜਾ ਜਿਹਾ। ਪਾਇਆ ਤੇ ਪੈ ਕਿੰਨਾ ਗਿਆ?
ਉਹ ਸੱਤ ਹਜ਼ਾਰ ਪੰਜ ਸੌ।
ਠੀਕ ਆ, ਵੇਖ ਲਓ ਇਮਾਨਦਾਰੀ ਹੈਗੀ ਆ ਨਾ।
ਆ ਇਮਾਨਦਾਰੀ ਹੈਗੀ ਆ,
ਇਹ ਆਪਣੇ ਮੂੰਹੋਂ ਦੱਸਣਗੇ।
ਹਾਂ ਠੀਕ ਹੈ ਜੀ।
ਇਮਾਨਦਾਰੀ ਹੈਗੀ ਆ। ਹਾਂ ਫਿਰ
ਇਹਨੇ ਭਾਈ ਜੀ ਨੇ ਅਹ, ਮੈਨੂੰ ਦੱਸਿਆ, ਕਹਿੰਦੇ ਯਾਰ ਏਦਾਂ ਬੰਦਾ ਪੈਸੇ ਦੇ ਗਿਆ ਆਪਾਂ ਨੂੰ, ਮੈਂ ਤੇ ਇੱਥੇ ਉਦਾਂ ਆਇਆ ਹਾਂ।
ਨਹੀਂ ਸਾਡੇ ਹੁਣ ਮੈਂ ਤਾਂ ਸਾਢੇ ਸੱਤ ਸੌ ਲਿਆ ਤੇ ਸਾਢੇ
ਆਹੋ ਹਾਂ,
ਤੈਨੂੰ ਕੋਈ ਪਤਾ ਨਹੀਂ
ਸੱਤ ਸੌ ਨਾ ਮੈਨੂੰ ਨੀ ਪਤਾ ਅਜੇ ਅਜੇ ਤੱਕ ਮੈਂ ਚੈੱਕ ਹੀ ਨਹੀਂ ਕੀਤੀ ਵੀਰੇ।
ਤੁਹਾਨੂੰ ਅਜੇ ਵੀ ਨਹੀਂ ਪਤਾ
ਨਹੀਂ
ਹਨਾ?
ਤੇਰਾ ਮੇਰੇ ਕੋਲ ਨੰਬਰ ਨਹੀਂ ਹੈਗਾ, ਮੈਂ ਗੋਪੀ ਤੋਂ ਲਿਆ ਟੈਂਕੀ ਵਾਲੇ ਤੋਂ।
ਨਾ। ਅੱਛਾ ਅੱਛਾ
ਅੱਛਾ, ਆ ਜਾਓ ਇੱਧਰ ਆ ਜਾਓ।
ਠੀਕ ਆ। ਤੇ ਮੈਂ ਕਿਹਾ ਯਾਰ ਪਹਿਲਾਂ ਮੈਂ ਦੋ ਵਾਰ ਘਰੋਂ ਮੁੜ ਕੇ ਗਿਆ ਵਾਂ, ਮੈਂ ਸੁੱਤਾ ਨਾ, ਫਿਰ ਮੈਂ ਉਹਦਾ ਨੰਬਰ ਲੈ ਕੇ ਫਿਰ ਮੈਂ ਤੈਨੂੰ ਫੋਨ ਕੀਤਾ
ਅੱਛਾ ਹਾਂ
ਹਾਂ,
ਅੱਛਾ
ਵੀ ਇੱਥੇ ਆ, ਤੈਨੂੰ ਕੋਈ ਬੰਦਾ ਮਿਲਣ ਆ ਰਿਹਾ।
ਹਾਂ
ਠੀਕ ਆ।
ਆਹ ਤੁਹਾਨੂੰ ਅਜੇ ਵੀ ਨਹੀਂ ਦੱਸਿਆ
ਠੀਕ ਆ। ਤੂੰ ਬੰਦਾ ਦੱਸੀ ਗੱਲ ਮੈਨੂੰ ਫੇਰ ਵੀ ਤੂੰ ਮੁੜ ਕੇ ਤੀਰਥ ਨੂੰ ਲੈ ਮੈਂ ਤੀਰਥ ਘਰੇ ਗਾਂ ਨੂੰ ਆ ਨਾਲ।
ਮੈਂ ਸੱਚੀ ਗੱਲ ਮੈਂ ਤੈਨੂੰ ਦੱਸੀ ਆ, ਮੈਂ ਤੀਰਥ ਤੇਰੇ ਨਾਲ ਹੀ ਨਾ ਰਾਤ। ਠੀਕ ਆ ਨਾ?
ਹਾਂ
ਵੇਖੋ ਆਪਾਂ ਸੱਚਾਈ ਜਾਣੀ ਨਾਲ, ਜੇ ਮੈਂ ਅੰਮ੍ਰਿਤਧਾਰੀ ਆ ਨਾ, ਮੈਂ ਅੰਮ੍ਰਿਤਧਾਰੀ ਸਿੰਘ ਆ, ਤੇ ਗੁਰੂ ਮਹਾਰਾਜ ਨੇ ਕਿਹਾ ਵਾ ਵੀ ਮੁਝੇ ਸਿੱਖ ਨਹੀਂ ਪਿਆਰਾ, ਮੁਝੇ ਰਹਿਤ ਪਿਆਰੀ ਆ।
ਹਾਂ ਹਾਂ
ਤੇ ਇਹ ਜਿਹੜੇ ਪੈਸੇ ਵੀ ਕਿਸੇ ਦੇ ਮਾਰਨੇ ਨਾ, ਇਹ ਵੀ ਕਿਰਾਏ ਤੇ ਆ,
ਕਰੇ ਲੈ ਪੂਰੇ ਜ਼ਹਿਰ ਆ ਜੀ
ਬਾਬਾ, ਜ਼ਹਿਰ ਹੈ ਨਿਰਾ।
ਇਹ ਜ਼ਹਿਰ ਆ ਨਾ ਨਿਰਾ।
ਜ਼ਹਿਰ।
ਤੇ ਤੈਨੂੰ ਤੇ ਕੋਈ ਪਤਾ ਨਹੀਂਗਾ, ਤੈਨੂੰ ਨਹੀਂ ਨਾ ਪਤਾ, ਤੇ ਮੈਂ ਇਹ ਤੇਰੇ ਪੈਸੇ ਰੱਖ ਵੀ ਸਕਦਾ ਹਾਂ।
ਹਾਂ ਜ਼ਹਿਰ ਆ, ਜ਼ਹਿਰ। ਨਾ ਮੈਨੂੰ ਨਹੀਂ ਪਤਾ, ਨਾ ਮੈਨੂੰ ਅਜੇ ਵੀ ਨਹੀਂ ਪਤਾ ਨਾ ਵੀਰ, ਅਜੇ ਵੀ ਨਹੀਂ ਪਤਾ ਮੈਂ।